ਅਡਰ ਕੁਆਲਿਟੀ ਦਿਖਾ ਦਈਏ, ਧੀਰਾਪਨ ਮੇਰਾ ਵੀਰ ਚੈੱਕ ਕਰਾ ਬਣਾ।
ਕੱਦ ਵੱਡਾ, ਮੂੰਹਾਂ ਦੰਦੀ ਛਿੱਗੀ ਆ ਜੀ।
ਮੂੰਹ ਦੰਦੀ ਛਿੱਗੀ ਹੈ ਕਿ ਚੌਗੀ? ਛਿੱਗੀ ਆ।
ਫੇਰ ਸੰਧੂ ਸਾਹਿਬ ਆਪਣਾ ਜਿਹੜਾ ਤਰੀਕ ਦੱਸੀ ਉਹਨਾਂ ਨੇ ਵੀਰਾਂ ਮੁਤਾਬਕ ਦਿਨ ਰਹਿ ਗਏ 13, 12 13।
ਦਿਨ ਕਿੰਨੇ ਕੁ ਲੈ ਜੂਗੀ ਅਜੇ? ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਦੇਵਾ ਸਿੰਘ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਜੀਤ ਵੀਰ ਦੇ ਘਰ ਆਏ ਆ ਦੋਸਤੋ। ਸਭ ਤੋਂ ਪਹਿਲਾਂ ਜਿਹੜੀ ਆਪਾਂ ਇਹ ਗੱਲ ਦੱਸ ਦਿੰਦੇ ਹਾਂ, ਠੀਕ ਹੈ ਜੀ, ਲੋਕੇਸ਼ਨ ਆ ਬਿਲਕੁਲ ਹਰੀਕੇ ਪੱਤਣ ਦੇ ਲਾਗੇ ਆ, ਕੋਈ 2-3 ਕਿਲੋਮੀਟਰ ਦੀ ਸਿਰਫ ਦੂਰੀ। ਮਰਾਣਾ ਪਿੰਡ ਬਿਲਕੁਲ ਲਾਗੇ, ਬੁਰਜ ਦੇਵਾ ਸਿੰਘ, ਬੁਰਜ ਪੂਲਾ, ਇੱਧਰ ਕਿਰਤੋਵਾਲ ਵੀ ਥੋੜੀ ਦੂਰੀ ਤੇ ਪਿੰਡ ਰਹਿ ਜਾਂਦਾ, ਬੂਹ ਪਿੰਡ ਬਿਲਕੁਲ ਲਾਗੇ ਆ। ਅੱਜ ਤਰੀਕ 15 ਅਗਸਤ, ਆਜ਼ਾਦੀ ਦਾ ਦਿਹਾੜਾ ਹੈ। ਬਾਕੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਦੇਸ਼ ਵਿਦੇਸ਼ ਵਿੱਚ ਬੈਠੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਠੀਕ ਆ ਜੀ। ਦੇਸ਼ ਆਜ਼ਾਦ ਹੋਇਆ ਸੀਗਾ, 1947 ਦੀ ਵੰਡ ਹੋਈ ਤੇ ਦੇਸ਼ ਆਜ਼ਾਦ ਹੋਇਆ 15 ਅਗਸਤ 1947। ਸੋ ਜੈ ਹਿੰਦ, ਜੈ ਭਾਰਤ, ਠੀਕ ਆ ਜੀ। ਸੋ ਬਾਕੀ ਪੂਰੀ ਗੱਲਬਾਤ ਕਰਾਂਗੇ ਆਪਾਂ ਵੀਰ ਹਰਜੀਤ ਦੇ ਨਾਲ। ਅੱਜ ਦੋਸਤੋ ਜਿਹੜੇ ਐਨੀਮਲ ਤੁਹਾਨੂੰ ਦਿਖਾਉਣੇ ਆ, ਟੋਟਲ ਆਪਾਂ ਤਕਰੀਬਨ 5 ਨਗ ਨੇ, ਜਿਨ੍ਹਾਂ ਦੇ ਵਿੱਚੋਂ 3 ਤੋਂ 4 ਵਹਿੜਾਂ ਦਿਖਾਵਾਂਗੇ ਜਰਸੀ ਬਰੀਡ ਦੇ ਵਿੱਚ। ਇੱਕ ਕੱਟਾ ਦਿਖਾਵਾਂਗੇ ਮਾਲੀ ਖੀਰਾ ਕੱਟਾ, ਇੱਕ ਖੀਰੀ ਵੱਛੀ ਦਿਖਾਵਾਂਗੇ, ਇੱਕ ਇਧਰਲੇ ਪਾਸੇ ਕਰਮਾਂ ਦੀ, ਠੀਕ ਹੈ ਜੀ, ਸੂਣ ਸਵਾਉਣ ਵਾਲੀ ਵਹਿੜ ਆ ਤੇ ਇੱਕ ਮਹੀਨੇ ਕੀ ਦੀ ਸੂਈ ਆ। ਇੱਕ ਤੋਕੜ ਵਹਿੜ ਦਿਖਾਵਾਂਗੇ ਵੀਰਾਂ ਨੂੰ, ਕੋਈ 6 6.5 ਕਿਲੋ ਦੁੱਧ ਉਹਦੇ ਥੱਲੇ ਵੀ ਹਾਜ਼ਰ ਆ। ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਹਰਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਮਹਾਰਾਜ ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਬਹੁਤ ਵਧੀਆ ਭਾਜੀ, ਠੀਕ ਠਾਕ।
ਕਿਰਪਾ ਗੁਰੂ। ਤੇ ਹੋਰ Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ
ਲਓ ਵੀ ਠੀਕ ਹੈ ਜੀ। ਅੱਜ ਹਰਜੀਤ ਮਾਲ ਦੀ ਗੱਲ ਕਰੀਏ ਤਾਂ ਆਪਣੇ ਕੋਲ ਤਕਰੀਬਨ 5 5 6 ਲੱਖ ਹੈਗੇ ਆ, 5 ਕੀ ਆ,
ਹਾਂਜੀ ਸੰਧੂ ਸਾਹਿਬ, ਪੰਜ ਨਗ ਆਪਣੇ ਕੋਲ ਅੱਜ ਹੈਗੇ ਆ, ਛੇ ਹੀ, ਤੇ ਇੱਕ ਜਿਹੜੀ ਬੱਚੀ ਉਹ ਤੁਹਾਡੇ ਅੱਗੇ ਅੱਗੇ ਹੁਣੇ ਹੀ ਉਹ ਵੀਰ ਭਰਾ ਆ ਗਏ ਲੈ ਗਿਆ।
4 ਵਹਿੜਾਂ। ਹਾਂ, ਚੰਗੀ ਸਕੂਲ ਵੱਛੀ ਸੀਗੀ, ਜਰਸੀ ਦੀ ਵੱਛੀ ਸੀ, ਕੋਈ ਭਰਾ ਅੱਗੇ ਅੱਗੇ ਆਇਆ ਮੇਰੇ ਤੇ ਲੈ ਗਿਆ।
ਹਾਂਜੀ ਹਾਂਜੀ ਹਾਂਜੀ, ਲੈ ਗਿਆ। ਪਾਉਣ ਨੂੰ ਵੀਡੀਓ ਤਿਆਰ ਕੀਤੀ ਤੇ ਭਾਵੇਂ ਵੀਰ ਆਂਦਾ ਵੀ ਨਹੀਂ।
ਚਲੋ ਕੋਈ ਗੱਲ ਨਹੀਂ, ਬਹੁਤ ਵਧੀਆ, ਜਿਹਦੇ ਜਿਹਦੇ ਸਿਆਉਣੀ ਹੈ ਸ਼ੈ।
ਹਾਂਜੀ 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 ਹਾਂਜੀ
ਹਰਜੀਤ, ਮਾਲ ਅੱਜ ਗੱਭਣ ਆਪਣੇ ਕੋਲ ਤਿਆਰੀ ਵਾਲਾ ਕਿੰਨਾ?
ਸੰਧੂ ਸਾਹਿਬ ਆਪਣੇ ਕੋਲ ਦੋ ਵਹਿੜਾਂ ਜਿਹੜੀਆਂ ਤਿਆਰ ਆ, ਇੱਕ ਆਪਣੇ ਕੋਲ ਸੂਈ ਆ ਮਗਰ ਬੱਚਾ ਵਾ, ਇੱਕ ਬਿਨ ਬੱਚੇ ਤੋਂ ਆ, ਤੇ ਇੱਕ ਆਪਣੇ ਕੋਲ ਨੀਲੀ ਦਾ ਕੱਟਾ ਜੀ।
ਆ ਠੀਕ ਹੈ, ਇੱਕ ਨੀਲੀ ਦਾ ਕੱਟਾ, ਠੀਕ ਆ।
ਹਾਂਜੀ,
ਆ ਪਹਿਲੇ ਨੰਬਰ ਵਾਲੀ ਵੀ ਗੱਭਣ ਹੈ।
ਇਹ ਮੂੰਹ ਛੇ ਦੰਦ ਆ, ਪਹਿਲਾ ਸੂਆ ਵਾ, ਗੱਭਣ ਤਿਆਰ ਆ ਜੀ।
ਅੱਛਾ, ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਸੂਆ ਪਹਿਲਾ ਜੀ, ਪਹਿਲਾ ਸੂਆ ਤੇ ਆ ਲਓ ਜੀ,
ਇਹ ਸੂਆ ਪਹਿਲਾਂ ਹੀ? ਲਓ ਜੀ, ਪਹਿਲੇ ਸੂਆ ਆ ਕਰੋ ਚੈੱਕ, ਅਡਰ ਕੁਆਲਿਟੀ ਦਿਖਾ ਦਈਏ, ਧੀਰਾਪਨ ਮੇਰਾ ਵੀਰ ਚੈੱਕ ਕਰਾ ਲਓ ਤਸੱਲੀ ਨਾਲ।
ਐ ਠੰਡੀ ਧੀਰੀ ਕੋਈ ਚੱਕਰ ਹੀ ਨਹੀਂ ਆ।
ਠੰਡੀ ਸੀਲ ਸਲੱਗ।
ਤੇ ਕੱਦਕਾਰ ਤੁਸੀਂ ਮੇਰਾ ਵੀਰ ਅੰਦਾਜ਼ਾ ਲਾਓ ਤੇ ਸੋਹਣੇ ਕੱਦਕਾਰ ਦੀ ਆ ਤੇ ਸੋਹਣੀ ਕਿੰਨੇ ਦੇ ਆ ਬੇਲ ਬੱਚੇ ਵਾਲੀ ਆ।
ਹਾਂ, ਇੱਕ ਹੁੰਦਾ ਨਾ ਵੀ ਹਰਜੀਤ ਛੋਟੀ ਵੱਛੀ ਯਾਰ ਹਿਮਾਚਲੀ ਆ, ਉਹ ਨਹੀਂ ਗੀ ਵੀ ਕੱਦ ਇਹਦਾ ਵੱਡਾ ਹੈ ਤਕਰੀਬਨ।
ਉਹ ਚੀਜ਼ ਨਹੀਂ ਆ ਸੰਧੂ ਸਾਹਿਬ। ਹਾਂ, ਕੱਦ ਵੱਡਾ, ਮੂੰਹਾਂ ਦੰਦੀ ਛਿੱਗੀ ਆ ਜੀ।
ਮੂੰਹ ਦੰਦੀ ਛਿੱਗੀ ਹੈ ਕਿ ਚੌਗੀ? ਛਿੱਗੀ ਆ।
ਫੇਸ ਕੁਆਲਿਟੀ ਚੈੱਕ ਕਰੋ।
ਲਓ ਵੀ ਮੂੰਹ ਦੰਦੀ ਛਿੱਗੀ ਆ, 6 ਦੰਦ ਵੱਛੀ ਆ। ਆ ਮੇਰਾ ਵੀਰ ਕਰ ਲਓ ਚੈੱਕ, ਠੀਕ ਆ ਜੀ। ਫੇਸ ਕੁਆਲਿਟੀ ਹਰਜੀਤ ਲੈ ਤੋੜ ਕੇ ਦਿਖਾ ਦੇ ਭਰਾਵਾ। ਸੋ ਕੁਆਲਿਟੀ ਚੰਗੀ ਆ ਦੋਸਤੋ, ਲਾਏ ਬਣਾਏ ਪੈ ਚੁੱਕੀ ਹੈ। ਦਿਨ ਕਿੰਨੇ ਕੁ ਲੈ ਜੂਗੀ ਅਜੇ?
ਸੰਧੂ ਸਾਹਿਬ, ਆਪਣਾ ਜਿਹੜਾ ਤਰੀਕ ਦੱਸੀ ਉਹਨਾਂ ਨੇ ਵੀਰਾਂ ਮੁਤਾਬਕ ਦਿਨ ਰਹਿ ਗਏ 13, 12 13।
12 13 ਦਿਨ
ਤੇ ਉੱਤੇ ਵੀ ਖੜ ਸਕਦੀ ਆ, 2-4 ਦਿਨ ਪਹਿਲਾਂ ਵੀ ਸੂ ਸਕਦੀ ਆ। ਇਹ ਹੁਣ ਇਹ ਆਪਣੇ ਡਿਪੈਂਡ ਕਰਦਾ ਇਹਦੇ ਤੇ ਹੀ।
ਠੀਕ ਹੈ ਜੀ। ਲਓ ਵੀ 12 13 ਦਿਨ ਜਿਹੜੇ ਦੋਸਤੋ ਹਜੇ ਬਾਕੀ ਆ। ਕੋਈ ਵੀ ਆਪਦੀ ਸਮਝ ਨਾਲ 12 14 ਦਿਨ ਵੀ ਮੰਨ ਸਕਦਾ। ਕੋਈ ਇੱਕ ਦੋ ਦਿਨ ਦਾ ਬਾਹਲਾ ਵੱਡਾ ਗੈਲਾ ਨਹੀਂ ਹੈਗਾ, ਕੋਈ ਇੱਕ ਅੱਧਾ ਦਿਨ ਪਸ਼ੂ ਉੱਪਰ ਵੀ ਲੈ ਕੇ ਜਾ ਸਕਦਾ ਜੋ ਦੱਸਿਆ ਹੁੰਦਾ, ਠੀਕ ਆ। ਬਾਕੀ ਜਿੰਨੀ ਕੁ ਲੱਥੀ ਆ, ਜਿੰਨੀ ਕੁ ਬਣੀ ਆ, ਉਹ ਆਪਾਂ ਤੁਹਾਨੂੰ ਦਿਖਾ ਰਹੇ ਆ। ਥਣ ਚਾਰੇ ਆ, ਕੋਈ ਫੋੜ ਛਾਂਟ ਨਹੀਂ ਗੀ।
ਕੋਈ ਫੋਰਸ਼ਾਜ ਨਹੀਂ ਸੰਧੂ ਸਾਹਿਬ।
ਆਹ ਦੇਖੋ,
ਬਾਕੀ ਆ ਵੇਖੋ ਜੀ, ਠੰਡੀ ਧੀਰੀ, ਕਿਸੇ ਤਰ੍ਹਾਂ ਦੀ ਕੋਈ ਚੱਕਰ ਹੀ ਨਹੀਂ ਇਹਨੂੰ, ਕਰਮ ਵਾਲੀ ਨੂੰ ਪਤਾ ਹੀ ਕੋਈ ਨਹੀਂ ਆ ਵੀ ਕੋਈ ਟਿੱਪਣ ਤੁੱਪਣ ਐ, ਬਿਲਕੁਲ ਰੂੰ ਵਰਗੀ ਪੋਲੀ।
ਹਾਂ ਹਾਂ ਬਿਲਕੁਲ ਚੰਗੀ ਵੱਛੀ ਆ ਹਰਜੀਤ। ਡਿਮਾਂਡ ਵੀਰੇ ਮੁੱਲ ਕੀ ਕਰਦੇ ਆ, ਦੇਣੀ ਕਿੰਨੇ ਦੀ ਆ?
ਸੰਧੂ ਸਾਹਿਬ, ਡਿਮਾਂਡ ਇਹਦਾ ਕਰਨ ਭਾਵੇਂ ਮੇਰੇ ਹਿਸਾਬ ਨਾਲ ਬਾਜ਼ਾਰ ਚੱਲਣ ਡਿਆ ਵਾ, ਚਲੋ ਭਾਵੇਂ 48 ਕਰ ਲਈਏ, ਭਾਵੇਂ 45 ਕਰ ਲਈਏ, 40 ਦੀ ਦੇ ਦਈਏ,
ਇੱਕੋ ਇੱਕ ਹੀ ਗੱਲ ਕਰਨੀ ਆਪਾਂ ਜੇ ਜਾਇਜ਼ ਹੀ ਹੈ।
35 ਦੇ ਦਈਏ, 35 ਦੀ ਦੇ ਦਈਏ।
35 ਦੀ, 40 42 45 ਤੋਂ ਸਿੱਧਾ 35।
ਹਾਂ,
ਵੱਡੀ ਛਾਲ ਮਾਰਤੀ ਯਾਰ, ਮਗਰ ਕੀ ਰਹਿ ਗਿਆ?
ਆਪਣੇ ਸੰਧੂ ਸਾਹਿਬ ਰੇਟ ਤੁਹਾਨੂੰ ਪਤਾ ਉੜਦੀਆਂ ਵਾਲੇ ਹੁੰਦੇ ਆ।
ਹਾਂ ਹਾਂ
ਪਿਛਲੀ ਨੇ ਆਪਾਂ ਵੀਡੀਓ ਪਾਈ ਸੀ, 5 ਡੰਗਰ ਪਾਈ, 3 ਆਪਣੇ ਸ਼ਾਰਟ ਤੇ ਵੇਗੇ ਆ, ਦੂਜੀ ਸਵੇਰੇ ਵੀਡੀਓ ਚੜਨ ਤੋਂ ਪਹਿਲਾਂ ਉਹ ਵੀ ਵੇਗੇ ਆ। ਮੈਂ ਫੋਨ ਲਾਉਣ ਲੱਗਾ ਵੀ ਵੀਡੀਓ ਭਾਵੇਂ, ਪਰ ਮੈਂ ਚਲੋ ਲੋਕਾਂ ਗਾੜੀ ਵੀਰਾਂ ਭਰਾਵਾਂ ਗਾੜੀ ਅੱਗੇ ਆ ਜੀਦਾ, ਇੰਨੇ ਨਾਲ ਅੱਗੇ ਆ ਜੀਦਾ, ਤੇ ਵੇਗ ਆਪਣੇ ਸ਼ਾਰਟ ਤੇ ਗਿਆ ਸੀ।
ਹਾਂ, ਨਹੀਂ ਚਲੋ ਆਉਣਾ ਪੈਂਦਾ। 35,000 ਹਾਂ ਨਾ ਹੀ ਹਰਜੀਤ।
ਸੰਧੂ ਸਾਹਿਬ, 33,000 ਚੋਂ 200 ਰੁਪਇਆ ਛੋੜ ਕਰਨੀ ਇਹਦੀ।
ਲਓ ਵੀ ਚੱਕੋ, 33,000 ਦੇ ਵਿੱਚੋਂ 200 ਰੁਪਏ ਛੋਟ ਆ।
ਐਡੀ ਵੱਛੀ ਸੰਧੂ ਸਾਹਿਬ ਜੋ ਲੈਂਦੇ।
ਬਾਹਰ ਮੇਰਾ ਭਰਾ ਵੇਖ ਲਓ, 33,000 ਦੇ ਵਿੱਚੋਂ 200 ਰੁਪਏ ਛੋਟ ਆ।
ਹਾਂ,
ਆਹ ਦੇਖੋ,
ਲਾਇਆ ਨਹੀਂ ਲੈ ਵੀਰੇ। ਸੰਧੂ ਸਾਹਿਬ ਵੇਖੋ ਕਿੱਥੋਂ ਸ਼ੁਰੂ ਹੋਣ ਲੱਗੀ ਕਰਮਾਂ ਢੋਲਾਂ ਢੋਲਾਂ ਚੈੱਕ ਕਰੋ।
ਆਹ ਕਰੋ ਚੈੱਕ। ਆ ਬਹਿਣੀ ਵਾਲੇ ਪਾਸੇ ਵੇਖੋ ਥਣ, ਆਹ ਵੇਖੋ ਝੋਲ ਝਾਲ, ਬਾਕੀ ਮੁੱਠੀ ਮੁੱਠੀ ਥਣ ਕਰਮ ਵਾਲੀ ਨੂੰ।
ਹਾਂ
ਸੋ ਸਿਰਫ 33,000 ਦੀ, ਕੋਈ ਛੱਡਦਾ ਨਹੀਂਗਾ ਤੋਹਫਾ ਮੇਰਾ ਭਰਾ। 12 ਦਿਨ ਹਜੇ ਨਰਮ ਆ, ਬਣਾ ਮੌਜ ਹੀ ਦੇਣੀ ਆ ਕਰਮ ਵਾਲੀ ਨੇ।
ਹਾਂ
ਵੇਖੋ ਕਰੋ ਗੱਲਾਂ। ਨਹੀਂ ਚੰਗੀ ਆ ਬੱਚੀ, ਚੰਗੀ ਆ। ਇਧਰ ਸੈਕਿੰਡ ਨੰਬਰ ਤੇ ਹਰਜੀਤ ਆਹ ਵੜ ਆ ਗਈ ਆਪਣੇ ਕੋਲ।
ਸੰਧੂ ਸਾਹਿਬ, ਇਹ ਕੋਈ ਐ ਸ਼ਹਿਰ ਦਾ ਆਪਣਾ ਸਾਹੀਵਾਲ ਦਾ ਕ੍ਰਾਸ ਵਾਲੇ ਮੇਰਾ ਵੀਰ, ਤੇ ਮਗਰ ਵੱਛੀ ਵੀ ਚੈੱਕ ਕਰਾ ਲਓ ਵੀਰਾਂ ਨੂੰ, ਵੱਛੀ ਵੀ ਬਹੁਤ ਸੋਹਣੀ ਆ।
ਠੀਕ ਆ ਜੀ। ਹਾਂ ਮਗਰ ਵੱਛੀ ਆ, ਆਹ ਵੱਛੀ ਆ ਮਗਰ, ਠੀਕ ਆ ਜੀ। ਆਹ ਵੱਛੀ ਚੈੱਕ ਕਰ ਲਓ,
ਹਾਂਜੀ, ਕੋਈ ਲਾ ਲੇ 20 ਦੀ, ਕੋਈ ਲਾ ਲੇ 25 ਦੀ, ਕੋਈ ਲਾ ਲੇ 30 ਦੀ, ਉਹਦਾ ਮਹੀਨੇ ਅੰਦਰ ਆ।
ਠੀਕ ਆ। ਤੇ ਦੁੱਧ ਕਿੰਨਾ ਹਰਜੀਤ ਸਿੰਘ?
ਸੰਧੂ ਸਾਹਿਬ, ਦੁੱਧ ਜਿਹੜਾ ਐ ਵੇਲੇ ਕੋਲ ਆਪਾਂ ਲਿਆਂਦੀ ਆ 12 ਲੀਟਰ ਚੋ ਕੇ, ਜਿਹੜਾ ਐ ਵੇਲੇ ਮੇਰੇ ਕੋਲ ਆਪਣੇ ਕੋਲ ਚੱਲਦਾ ਤੂੜੀ ਤੇ 4, ਥੋੜਾ ਜਿਹਾ ਇਹਨੇ ਜੀ ਨਹੀਂ ਲਾਇਆ।
ਹਾਂ ਹਾਂ,
ਐ ਵੇਲੇ ਦੁੱਧ ਦੇ 9.5 10 ਲੀਟਰ ਦੁੱਧ ਹੈਗਾ।
ਥਾਂ ਥੂਣ ਬਰਾਬਰ ਹੈ ਨਾ?
ਨਹੀਂ ਸੰਧੂ ਸਾਹਿਬ, ਉਹ ਵੀ ਨਹੀਂ ਬਰਾਬਰ।
ਆਹੋ ਗੱਲ ਇੱਥੇ ਮੰਨ ਲਾ ਵੀ ਮੈਂ ਪੁੱਛ ਲੈਣਾ ਤਾਂ ਅਗਲਾ ਨੇ ਕਹਿ ਦੇਣਾ ਹਾਂ ਬਰਾਬਰ ਆ।
ਕਿਉਂ ਸਿੱਧੀ ਗੱਲ ਕਰਨੀ ਆਪਣੇ। ਨਹੀਂ ਸੰਧੂ ਸਾਹਿਬ,
ਮੰਨ ਲਾ ਵੀ ਤੇਰੇ ਵਰਗੇ ਬੰਦੇ ਨੇ ਟੋਕ ਦਿੱਤਾ ਵੀ ਨਹੀਂ ਬਰਾਬਰ ਹੈ।
ਨਹੀਂ ਬਰਾਬਰ। ਕਿਉਂ ਸੰਧੂ ਸਾਹਿਬ, ਮੈਂ ਗੱਲ ਕਿਹੜੀ ਗੱਲ ਆ, ਮੇਰਾ ਅੱਗੇ ਵੀ ਆਪਣੀ ਵੱਛੀ ਗਈ ਆ, ਕਾਂਗੜੇ ਗਈ ਆ, ਭੋਗਪੁਰ ਲਾਗੇ, ਉਹ ਵੀਰ ਸੁਣਦਾ ਹੋਊਗਾ।
ਆ ਠੀਕ ਆ। ਆ ਆ
ਉਹ ਗ੍ਰੰਥੀ ਸਿੰਘ ਵੀਰ ਆ, ਜੋ ਗਿਆ ਉਹ ਨਿਕਲਿਆ।
ਆ
ਤੇ ਆਂਦਾ ਵੀਰ ਮੈਂ 3000 ਰੁਪਏ ਮਹੀਨੇ ਦਾ ਉਦਾਂ ਕਮਾਉਣਾ ਤੇ 3000 ਮੈਨੂੰ ਤੇਰੀ ਵੱਛੀ ਆਉਂਦਿਆਂ ਨਫਾ ਦੇਣ ਡਈ ਆ।
ਆ
ਗੱਲ ਕਰੀ ਦੀ ਸੱਚੀ। ਸੰਧੂ ਸਾਹਿਬ, ਜਿਹੜਾ ਗਾਲੇ ਬੰਨੇ ਵਾਲਾ ਪਰਲਾ ਥਣ ਆ ਨਾ, ਹਾਂ ਕਬਹਿਣੀ ਵਾਲਾ ਅਗਲਾ ਥਣ, ਉਹ ਚੋਂ ਧਾਰਾਂ ਘੱਟ ਆ।
ਇੱਕ ਬਹਿਣੀ ਵਾਲਾ ਅਗਲਾ। ਆ ਕਿੰਨੀਆਂ ਕੁ ਹੋਣਗੀਆਂ?
ਧਾਰਾਂ ਸੰਧੂ ਸਾਹਿਬ ਜੇ ਮੰਨ ਲਾ ਪਹਿਲਾਂ ਚੋਈਏ 10 ਧਾਰਾਂ ਆਉਂਦੀਆਂ ਵਾ, ਛੱਡ ਦਈਏ ਮਗਲੇ ਚੋਣ ਲੱਗ ਪਈਏ, ਉਹ ਫੇਰ ਬਰਾਬਰ ਵੜ ਜਾਂਦਾ ਵਾ, ਪਰ ਧਾਰਾਂ ਉਹ ਚ ਘੱਟ ਆ।
ਘੱਟ ਵਾ।
ਹਾਂਜੀ
ਲਓ ਵੀ ਇਹ ਗੱਲ ਦੱਸਣੀ ਫਰਜ਼ ਬਣਦੀ ਹੈ, ਜਿੱਦਾਂ ਹਰਜੀਤ ਨੇ ਬਿਲਕੁਲ ਟੋਕ ਦਿੱਤੀ ਗੱਲ ਵੀ ਵੀਰ ਨਹੀਂ ਬਰਾਬਰ, ਠੀਕ ਆ। ਮਤਲਬ ਚਲੋ ਪੁੱਛਣਾ ਮੇਰਾ ਫਰਜ਼ ਬਣਦਾ, ਚੋਈਆਂ ਇਹਨਾਂ ਨੇ ਆ, ਪਸ਼ੂ ਚੁਆਏ ਇਹਨਾਂ ਨੇ ਹੁੰਦੇ ਆ, ਚੋਏ ਹੁੰਦੇ ਆ, ਉਸ ਅਕੋਰਡਿੰਗ ਗੱਲ ਮਾਲਕ ਹੀ ਸਹੀ ਦੱਸ ਸਕਦਾ। ਉਮੀਦ ਆਪਾਂ ਮਾਲਕ ਤੋਂ, ਵਪਾਰੀ ਭਰਾਵਾਂ ਤੋਂ ਇਹੋ ਕਰਦੇ ਆ, ਜੋ ਪੁੱਛਿਆ ਜਾਂਦਾ ਉਹ ਹਿਸਾਬ ਨਾਲ ਦੱਸਿਆ ਜਾਵੇ। ਜੇ ਪੋਜ਼ਿਟਿਵ ਹੈ ਤੇ ਪੋਜ਼ਿਟਿਵ ਦੱਸ ਦਿਆ ਕਰੋ, 19 ਕੀ ਵਧੀਕੀ ਆ ਤੇ ਇਸੇ ਤਰ੍ਹਾਂ ਮੇਰਾ ਵੀਰ ਦੱਸ ਦਿਆ ਕਰੋ। ਕੱਲ ਨੂੰ ਕੋਈ ਭਰਾ ਕਾਹਲਾ ਨਾ ਪਵੇ, ਕਾਹਲੇ ਪੈ ਕੇ ਕਈ ਵੀਰ ਗਲਤ ਸਟੈਪ ਚੁੱਕ ਜਾਂਦੇ ਆ। ਬਾਅਦ ਵਿੱਚ ਬਹੁਤੇ ਵੀਰ ਕਹਿੰਦੇ ਆ ਵੀ ਸਾਡੀ ਵੀਰ ਨੇ ਵੀਡੀਓ ਪਾਤੀ, ਸਾਡੀ ਵੀਰ ਨੇ ਨਿਖੇਧੀ ਕੀਤੀ ਆ, ਬੁਰਾਈ ਕੀਤੀ ਆ।
ਗੱਲ ਸੰਧੂ ਸਾਹਿਬ ਜਿਹੜੀ ਕਰਨੀ ਸੋਨੇ ਵਰਗੀ ਕਰਨੀ ਆ।
ਬਿਲਕੁਲ ਜੀ, ਬਿਲਕੁਲ।
ਆਪਣੇ ਘਰ ਆ ਕੇ ਤਸੱਲੀ ਕਰਕੇ ਦੋ ਟਾਈਮ ਚੋ ਕੇ ਜਿੱਦਾਂ ਮਰਜ਼ੀ ਤਸੱਲੀ ਕਰੋ ਮੇਰਾ ਵੀਰ।
ਬਿਲਕੁਲ ਜੀ, ਬਿਲਕੁਲ। ਸੋ ਜੇਕਰ ਦੋਸਤੋ ਪੈਸੇ ਆਪਾਂ ਚਲੋ ਉਸ ਹਿਸਾਬ ਨਾਲ ਜਾਇਜ਼ ਲੈ ਲਾਂਗੇ ਕਿਸੇ ਤੋਂ, ਕੋਈ ਬਾਹਲਾ ਫਰਕ ਨਹੀਂ ਪੈਂਦਾ, ਪਰ ਹਰਜੀਤ ਵੀਰ ਨੇ ਦੱਸ ਹੀ ਦਿੱਤਾ।
ਹਾਂਜੀ, ਬਾਕੀ ਚਲੋ ਵੀਰ ਭਰਾ ਮੇਰੇ ਸਾਰੇ ਆਪਣੇ ਵਪਾਰ ਕਰਦੇ ਆ, ਆਪਣੇ ਵੀ ਮਾਲ ਡੰਗਰ ਆਨਲਾਈਨ ਜਾਂਦਾ, ਤੁਹਾਡੇ ਕਮੈਂਟ ਵੀਰ ਆਉਣੇ ਆ।
ਹਾਂ
ਤੇ ਇੱਕ ਮੇਰੀ ਬੇਨਤੀ ਹੋਰ ਆ ਵੀਰਾਂ ਭਰਾਵਾਂ ਨੂੰ, ਮੈਂ ਕਿਸੇ ਚੈਨਲ ਵਾਲਿਆਂ ਨੂੰ ਮਾੜਾ ਨਹੀਂ ਆਂਦਾ, ਜਿਹੜੇ ਵੀਰ ਦੇ ਕਮੈਂਟ ਆਉਣੇ ਆ ਨਾ, ਉਹ ਤੋਂ ਵੀਰ ਭਾਵੇਂ ਮੈਂ ਨਿਸ਼ਚਿੰਤ ਹੋ ਕੇ ਡੰਗਰ ਲਿਆ ਕਰੋ।
ਹਾਂ ਹਾਂ
ਜਿਹਦੇ ਕਮੈਂਟ ਆਫ ਆ ਮੇਰਾ ਵੀਰ ਡੰਗਰ ਨਾ ਫੜਿਆ ਕਰੋ।
ਹਾਂ, ਬਿਲਕੁਲ ਬਿਲਕੁਲ
ਜਿਹਨੇ ਕਮੈਂਟ ਆਫ ਕੀਤੀ ਆ, ਕੀਤੇ ਕਿਹੜੀ ਗੱਲੋਂ ਆ? ਚੈਨਲ ਵਾਲੇ ਵੀਰ ਨੂੰ ਕਿਹੜੀ ਗੱਲ ਦਾ ਡਰ ਆ?
ਬਿਲਕੁਲ ਜੀ, ਬਿਲਕੁਲ।
ਵੇਚਣ ਵਾਲੇ ਨੂੰ ਕਿਹੜੀ ਗੱਲ ਦਾ ਡਰ ਆ ਵੀ ਮੇਰਾ ਕਮੈਂਟ ਮਾੜਾ ਆਊਗਾ?
ਬਸ ਜੀ ਬਸ, ਬਿਲਕੁਲ
ਜੇ ਤੁਸੀਂ ਗਲਤ ਕੀਤਾ ਨਹੀਂ, ਉਹਦੇ ਗਲਤ ਡਰ ਕਿਹੜੀ ਗੱਲ ਦਾ ਰੱਖਦੇ ਜੇ?
ਬਿਲਕੁਲ ਬਿਲਕੁਲ ਬਿਲਕੁਲ।
ਕਮੈਂਟ ਆਨ ਰੱਖੋ। ਬਾਕੀ ਤੁਹਾਨੂੰ ਵੀ ਪਤਾ ਆਪਣਾ ਵੀਰ ਭਾਰਾ ਕੋਈ, ਹਾਂ 100 ਦੇ ਵਿੱਚੋਂ ਮੈਂ ਕਿਤੇ ਗਰੰਟੀ ਨਹੀਂ ਦਿੰਦਾ ਕਿ ਮੈਂ ਬੜਾ ਸੋਨੇ ਵਰਗਾ ਵਾਂ, 100 ਦੇ ਵਿੱਚੋਂ 5-7 ਡੰਗਰ ਮਾੜੇ ਪੈ ਵੀ ਜਾਂਦੇ ਆ, ਪੈਂਦੇ ਆ, ਦੱਸ ਕੇ ਦਿਓ ਤੇ ਕੋਈ ਕਮੈਂਟ ਮਾੜਾ ਕਿਸੇ ਨੂੰ ਕਰਦਾ ਹੀ ਨਹੀਂ ਆ।
ਹਾਂ, ਹੌਲੇ ਚੰਗੇ ਪੈਂਦੇ ਰਹਿੰਦੇ ਆ, ਉਹ ਦੱਸ ਕੇ ਦੇ ਦਿਓ ਹਨਾ। ਹਾਂ ਹਰਜੀਤ, 6.5 ਕਿਲੋ ਦੀ ਸ਼ਹਿਦੀ ਤਸੱਲੀ ਤੇ ਦੇ ਰਿਹਾ ਤੂੰ
ਨਹੀਂ ਸੰਧੂ ਸਾਹਿਬ, ਇਹਦੇ ਥੱਲੇ 6.5 ਨਹੀਂ ਆ, ਇਹਦੇ ਥੱਲੇ ਦੁੱਧ 9.5 10 ਲੀਟਰ ਆ।
ਕਿੰਨਾ? ਸੌਰੀ, ਉਹ ਪਰਲੀ ਵਾਰ ਥੱਲੇ ਆ, ਇਹਦੇ ਥੱਲੇ ਇਸ ਵਕਤ 9.5
ਹਾਂਜੀ, ਉਹ ਪਰਲੀ ਥੱਲੇ ਆ 9 ਲੀਟਰ ਸੰਧੂ ਸਾਹਿਬ ਠੰਡਾ ਕਰਕੇ ਆ, ਮੇਰਾ ਵੀ ਤਸੱਲੀ ਕਰੇ ਕੋਈ ਆ ਕੇ।
9 ਲੀਟਰ ਦੋਸਤੋ ਦੁੱਧ ਠੰਡਾ ਕਰਕੇ ਆ, ਮਗਰ ਵੱਛੀ ਆ, ਵੱਛੀ ਤੁਹਾਨੂੰ ਦਿਖਾਤੀ ਆ।
ਹਾਂਜੀ, ਜੰਮੀ ਪਲੀ ਪੂਰੀ ਬੱਚੀ ਆ।
ਬਾਕੀ ਮੇਰੇ ਭਰਾਵੋ ਕਿਸੇ ਪਾਸਿਓਂ ਕੋਈ ਓਹਲਾ ਰਹਿਣ ਨਹੀਂ ਦਿੱਤਾ ਗਾ, ਠੀਕ ਆ ਜੀ। ਮਤਲਬ ਪੂਰੀ ਗੱਲ ਤੁਹਾਨੂੰ ਦੱਸ ਦਿੱਤੀ ਆ।
ਬਾਕੀ ਸੰਧੂ ਸਾਹਿਬ ਐਦਾਂ ਕਾਹਲ ਪੈਂਦੀ ਆ, ਕੋਈ ਚੱਕਰ ਨਹੀਂ ਆ, ਕੋਈ ਇਹਦਾ ਇਹ ਜੁਲ ਵਾਲਾ ਕੰਮ ਨਹੀਂ, ਰਮਾਨ ਨਾਲ ਠੰਡੀ ਧੀਰੀ ਆ, ਪਿਆਰ ਨਾਲ ਮਿਲਦੀ ਆ, ਇਹ ਚਬਾ ਪਸਮਾ ਭੋਲੀ।
ਬੱਚਾ ਇਹਦਾ ਠੀਕ ਆ। ਹਰਜੀਤ, ਦੇਣਾ ਕਿੰਨੇ ਦੀ ਅੱਜ ਮੁੱਲ ਕੀ ਆ?
ਸੰਧੂ ਸਾਹਿਬ ਜੇ ਇਹਦੇ ਹੁੰਦੇ ਤਾਂ ਇਹ ਥਣ ਬਰਾਬਰ ਆ, ਫੇਰ ਭਾਵੇਂ ਮੁੱਲ ਕਰਨੇ ਆ 45 ਕਰਨ ਦੇ 40 ਕਰ ਲੈਂਦੇ, ਹੁਣ ਤੇ ਉੱਡਦੀ ਵਾਲਾ ਕੰਮ ਕਰਨਾ ਆਪਾਂ ਇਹਦਾ, ਦੇ ਦਈਏ 35 ਦੀ।
ਹਾਂ ਆ ਆ ਕਿੰਨਾ? 35 ਦੀ। ਬਾਕੀ ਜੇ ਹੋਰ ਵੀ ਲਾਉਣਾ ਲਾ ਕੇ ਸੁੱਟ ਦਈਏ ਫਿਰ ਇੱਕੋ
ਸੰਧੂ ਸਾਹਿਬ ਸਿੱਧਾ ਹੀ 5 ਹੀ ਲਾ ਲਈਏ, 30,000 ਚੋਂ 1000 ਰੁਪਇਆ ਛੱਡ ਹੋਰ 29,000 ਦੀ ਹਾਂ ਨਾ ਦੇਣੀ ਆ।
29 ਦੀ।
ਹਾਂਜੀ,
ਲਓ ਵੀ 29,000 ਦੀ ਆ ਤੇ 9 ਕਿਲੋ ਤੋਂ ਬਾਹਰ-ਬਾਹਰ ਦੁੱਧ ਆ। ਬਾਕੀ ਤੁਹਾਨੂੰ ਜਿਹੜੀ ਕੋਈ ਮਾੜੀ ਮੋੜ ਕਮੀ ਪੇਸ਼ੀ ਉਹ ਦੱਸ ਦਿੱਤੀ ਆ, ਦੱਸਣੀ ਵੀ ਚਾਹੀਦੀ ਹੈ। ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਬਾਅਦ ਵਿੱਚ ਭੈਣ ਭਰਾ ਮੈਨੂੰ ਫੋਨ ਲਾਉਂਦੇ ਆ, ਵੀਰੇ ਆਹ ਗੱਲ ਕਹੀ ਸੀ ਚੌਂ ਦੇ ਵਿੱਚ ਤਿੰਨ ਥਣੀ ਸਾਨੂੰ ਦੇ ਗਿਆ ਕੋਈ ਬੰਦਾ, ਤਿੱਲੜ ਦੇ ਗਿਆ। ਤੇ ਕੱਲ ਮੇਰਾ ਭਰਾ ਫਿਰ ਕੋਈ ਵੀ ਨਾ ਆਖਿਆ ਜੇ ਵੀ ਫਲਾਣੇ ਨੇ ਚੁੱਕ ਕੇ ਵੀਡੀਓ ਪਾਤੀ ਆ, ਸਾਡੀ ਬੇਇੱਜ਼ਤੀ ਕਰਤੀ ਆ। ਜਿਹੜਾ ਵੀਰ ਮੇਰੇ ਤੋਂ ਓਹਲਾ ਰੱਖਦਾ ਪਿਆ ਤੇ ਚਲੋ ਉਹ ਆਪਣਾ ਵੀ ਸੱਜਣ ਨਹੀਂ ਗਾ, ਆਪਾਂ ਹਰਜੀਤ ਇਹ ਵੀ ਕਹਿੰਦੇ ਆ।
ਸਿੱਧੀ ਗੱਲ ਆ ਸੰਧੂ ਸਾਹਿਬ, ਜੇ ਮੰਨ ਲਾ ਤੁਹਾਡੇ ਤੋਂ ਉਹਦਾ ਰੱਖਣ ਡਿਆ, ਇਹਦਾ ਮਤਲਬ ਵੀ ਤੁਹਾਡੇ ਨਾਲ ਗਲਤ ਕਰਨ ਡਿਆ, ਤੁਹਾਡੇ ਚੈਨਲ ਦੀ ਵੀ ਬਦਨਾਮੀ ਕਰਾਉਣ ਡਿਆ।
ਬਸ ਜੀ ਬਸ, ਬਦਨਾਮੀ ਕਰਾਉਣ ਡਿਆ।
ਤੇ ਗੱਲ ਕਲੀਅਰ ਉਹ ਕਰੋ ਜਿਹੜੀ ਹੈਗੀ ਆ।
ਬਿਲਕੁਲ ਵੀਰੇ। ਲਓ ਵੀ 29,000 ਦੇ ਮਿਲਣੀ ਆ। ਅਗਲੀ ਵਾਰ ਵਾਲੇ ਪਾਸੇ ਚੱਲਦੇ ਆ, ਜਰਸੀ ਵਿੱਚ ਇਹ ਵੈੜ ਆ ਜਾਂਦੀ ਹੈ ਲੰਬਾਈ ਲੰਬੀ ਵੱਡੀ।
ਸੰਧੂ ਸਾਹਿਬ ਆਪਣੇ ਕੋਲ ਸੂਈ ਸੀ, ਠੀਕ ਆ, ਕੋਈ ਲਾ ਲੇ ਦੋ ਦੀ, ਕੋਈ ਲਾ ਲੇ ਢਾਈਆਂ ਦੀ, ਮਗਰ ਬੱਚਾ ਹੀ ਉਹ ਮਰ ਗਿਆ।
ਆ ਆ ਆ
ਦੁੱਧ ਸੰਧੂ ਸਾਹਿਬ ਐਵਰੇ ਹੋ ਗਏ ਥੱਲੇ ਕੋਈ 6.5 7 ਲੀਟਰ ਦੋਵਾਂ ਟਾਈਮਾਂ ਦਾ।
ਓਕੇ। ਹਾਂ।
ਉਰਲਾ ਥਣ ਭੂਰ ਮਾਰਦਾ ਵਾ, ਰਹਿੰਦੀ ਬਾਲਟੀ ਜੀ ਆ।
ਹੂੰ। ਆ ਮਗਰਲਾ ਭੂਰ ਮਾਰਦਾ,
ਮਗਰਲਾ ਥਣ ਭੂਰ ਮਾਰਦਾ, ਰਹਿੰਦੀ ਬਾਲਟੀ ਜੀ ਆ।
6.5 ਕਿਲੋ ਇਹਦੇ ਥੱਲੇ ਆ ਨਾ।
ਹਾਂਜੀ, ਇਹਦਾ ਸੰਧੂ ਸਾਹਿਬ ਜਿਹੜਾ 6.5 ਆ ਨਾ, ਇਹ ਤੋਕੜ ਮੱਝ ਦੇ ਬਰਾਬਰ ਫੈਂਡ ਆਉਂਦੀ ਜੋ ਸੱਜਰ ਮੱਝ ਦੇ ਦੂਰ ਰਹਿ ਗਈ ਆ।
ਲਓ ਵੀ 6.5 ਕਿਲੋ। ਹਾਂ, ਤੇ ਫਾਇਰ ਵੀ 6-6 ਵਾਲੀ ਫਿਰ।
6-6 ਵਾਲਾ ਕੰਮ ਹੀ ਇਹਦਾ ਵੀ।
ਲਓ ਵੀ 6.5 ਕਿਲੋ ਦੁੱਧ ਤਾਂ ਫਾਇਰ ਵੀ ਹਰਜੀਤ ਦਾ ਵੀ 5-6 ਜਾਂ 6-5 ਵਾਲੀ ਗੱਲ ਹੀ ਆ। ਆਹ ਵੇਖੋ ਮੇਰਾ ਭਰਾ, ਠੀਕ ਆ ਜੀ, ਮਤਲਬ ਸੰਘਣਾ ਦੁੱਧ ਹੁੰਦਾ, ਜਰਸੀ ਬਰੀਡ ਦੇ ਵਿੱਚ ਵਹਿੜ ਆ, ਤੋਕੜ ਵਹਿੜ ਦਿਖਾ ਰਹੇ ਆ ਤੁਹਾਨੂੰ। ਸੱਜਰ ਦੀ ਹਰਜੀਤ ਦਾ ਵੀ ਚੁਆਈ ਆਪਾਂ ਕੀਤੀ ਸੀ, ਕਿੰਨਾ 11 12 ਚੋਇਆ ਸੀ।
ਸੰਧੂ ਸਾਹਿਬ 12 ਲੀਟਰ ਦੇ ਆਰਾਮ ਨਾਲ ਚੱਲੀਏ।
ਠੀਕ ਆ। ਤੇ ਬਾਕੀ ਜਿਹੜੀ ਤੁਸੀਂ ਇੱਕ ਮਾਈਨਰ ਜੀ ਤੁਹਾਨੂੰ ਜਿਹੜੀ ਗੱਲਬਾਤ ਉਹ ਦੱਸ ਹੀ ਦਿੱਤੀ ਆ, ਬਾਲਟੀ ਦੇ ਵਿੱਚ ਹੀ ਫੁਹਾਰਾ ਰਹਿੰਦਾ, ਭੂਰ ਰਹਿੰਦੀ ਆ ਮਗਰਲੇ ਥਣ ਦੀ। ਬਹਿਣੀ ਵਾਲਾ ਮਗਰਲਾ ਹਨਾ ਵੀਰੇ?
ਹਾਂਜੀ, ਬਹਿਣੀ ਵਾਲਾ ਮਗਰਲਾ।
ਲਓ ਜੀ, ਬਹਿਣੀ ਵਾਲਾ ਮਗਰਲਾ ਥਣ ਆ, ਠੀਕ ਆ। ਮਤਲਬ ਕਿਸੇ ਭਰਾ ਨੂੰ ਚੀਜ਼ ਦੇਣੀ ਆ ਤੇ ਚਲੋ ਇੰਨਾ ਦੱਸ ਕੇ ਦੇਣਾ ਬਹੁਤ ਵਧੀਆ ਗੱਲ ਆ ਵੀ ਅਗਲੇ ਦੇ ਧਿਆਨ ਦੇ ਵਿੱਚ ਗੱਲ ਆ ਜਾਂਦੀ ਹੈ। ਪੈਸੇ ਥੋੜੇ ਵੇਖ ਕੇ ਬਹੁਤੇ ਭਰਾ ਸੌਦਾ ਕਰ ਲੈਂਦੇ ਆ, ਅੱਗੇ ਜਾ ਕੇ ਫਿਰ ਜੋ ਚੀਜ਼ ਦੱਸੀ ਹੁੰਦੀ ਉਹ ਨਿਕਲਦੀ ਨਹੀਂਗੀ।
ਬਾਕੀ ਸੰਧੂ ਸਾਹਿਬ ਹੀਟ ਚ ਆਈ ਸੀ, ਆਪਾਂ ਨੇ ਗਰਮੀ ਦਾ ਕਰਕੇ ਭਰਾਈ, ਕਿਉਂ ਗਰਮੀ ਜ਼ਿਆਦੀ ਸੀ, ਖਲੋਣ ਦਾ ਚਾਂਸ ਤੇ ਕੋਈ ਹੈ ਨਹੀਂ, ਹੱਦੋਂ ਵਾਲੀ ਗਰਮੀ ਆ, ਆਪਾਂ ਨਹੀਂ ਇਹ ਮਤਲਬ ਹੀਟ ਕੱਢੀ ਇਹਦੀ।
ਆਹ ਦੇਖੋ, ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਆ ਕਰੋ ਚੈੱਕ ਇਹ ਥਣ ਆ ਦੋਸਤੋ, ਬਾਕੀ ਤੁਸੀਂ ਜਿੱਦਾਂ ਮਰਜ਼ੀ ਚੋ ਚਾ ਕੇ ਆਪਣੀ ਤਸੱਲੀ ਕਰੋ।
ਬਾਕੀ ਵੰਗਾ ਵੰਗਾ ਸੰਧੂ ਸਾਹਿਬ ਕੋਈ ਨਹੀਂ ਪਾਉਣਾ।
ਆਹ
ਗਾੜੀ ਥੋੜਾ ਜਿਹਾ ਸੁੱਟਦੇ ਆ ਮੇਰੇ ਗਾੜੀ ਵੰਡ ਤੇ ਇਦਾਂ ਥੱਲੇ ਬਹਿ ਬਾਲਟੀ ਲਾ ਕੇ ਭਾਵੇਂ ਤੁਹਾਡੀ ਵੀ ਚਾਰ ਟਾਈਮ ਚੋਲੋ।
ਹਾਂ ਠੀਕ ਆ। ਤੇ ਮੁੱਲ ਹਰਜੀਤ ਕੀ ਕਰਦਾ ਕੋਟ ਦੀਆਂ ਵਾਲੇ ਦੱਸ ਦੇ ਫਿਰ।
ਉੜਦੀਆਂ ਵਾਲਾ ਆ 30 ਦੇ ਦਈਏ, 30।
ਹੈਂ 30 ਕੀ 30?
ਹਾਂਜੀ, 30 28
ਅੱਛਾ, 30 ਦੀ ਦੇ ਦੇ, ਪਰ ਨਹੀਂ ਜਾਇਜ਼ ਕਰਕੇ ਦਈਏ।
25 23 22
ਦੁੱਧ 6.5 ਕਿਲੋ ਆ, ਜਾਇਜ਼ ਦੇ ਦੇ। ਵੇਖ ਲੈ ਜੇ ਇਸੇ ਤਰ੍ਹਾਂ ਤੁਰਿਆ ਆਉਣਾ ਤੇ
20,000 ਦੀ ਹਾਂ ਨਾ ਸੰਧੂ ਸਾਹਿਬ ਦੇਣੀ ਏ, ਉਹ ਚੋਂ ਹੀ ਮਾਨਤਾਨ ਕਰਦਾ ਛੋਟ ਛੱਪਾ ਜਿਹਾ।
ਆ। ਲਓ ਵੀ 20,000 ਦੀ ਮਿਲਣੀ ਹੈ ਭਰਾਵਾਂ ਨੂੰ, 20,000 ਦੀ ਵੈੜ ਜਰਸੀ। ਅੱਗੇ ਬਣੀ ਸੋਹਣੀ ਦਾ ਵੇਰਵਾ ਤੇ ਨਹੀਂ ਹੈਗਾ ਗਾ।
ਨਹੀਂ ਨਹੀਂ, ਬਣੀ ਨਹੀਂ ਸੰਧੂ ਸਾਹਿਬ, ਆਪਾਂ ਹੀਟ ਕੱਢੀ ਇਹਦੀ, ਕਿਉਂ ਗੱਲ ਇਹ ਵੀ ਹੀਟ ਆਈ ਸੀ ਤੇ ਗਰਮੀ ਦਾ ਕਰਕੇ ਆਪਾਂ ਟੀਕਾ ਨਹੀਂ ਰਖਾਇਆ।
ਆਹੋ, ਮਤਲਬ ਚਲੋ ਪੁੱਛਣਾ ਫਰਜ਼ ਬਣਦਾ, ਕਈ ਵਾਰ ਆਪਾਂ ਆਪਦੇ ਹੱਥੀਂ ਭਰਾਇਆ ਹੋਵੇ ਟੀਕਾ।
ਹਾਂ, ਨਹੀਂ ਮੈਂ ਇਹ ਆਖਾਂ 15 ਦਿਨਾਂ ਦੀ ਬਣੀ ਆ, ਅਗਲਾ ਮੂੰਹ ਚੁੱਕ ਕੇ ਵੇਖੀ ਜਾਵੇ ਕਿ ਇਹ ਕਰੋ ਬੋਲੇ ਦੇ ਕੇ ਜਾਂ ਚੈੱਕ ਕਰਾਈਏ, ਨਹੀਂ ਬਣੀ ਭਾਜੀ।
ਨਹੀਂ, ਸਹੀ ਹੈ, ਸਹੀ ਹੈ। ਲਓ ਵੀ ਕੋਈ ਬਣੀ ਸੁਰ ਦਾ ਵੇਰਵਾ ਨਹੀਂਗਾ, ਹੀਟ ਕੱਢੀ ਸੀ ਗਰਮੀ ਦੇ ਕਰਕੇ ਲਾ ਲਓ ਚਾਹੇ ਵੈਸੇ ਵੀ ਵੀਰਾਂ ਦਾ ਆਪਾਂ ਕੋਈ ਟੀਕਾ ਨਹੀਂ ਭਰਾਇਆ ਗਾ, ਕੋਈ ਕਿਸੇ ਨੂੰ ਝਾਂਸੇ 'ਚ ਨਹੀਂ ਰੱਖਣਾ। 35 ਦਿਨਾਂ ਦੀ ਬਣ ਗਈ ਹੈ ਜੀ, 25 ਦਿਨਾਂ ਦੀ ਬਣ ਗਈ ਹੈ ਜੀ, ਠੀਕ ਹੈ ਜੀ।
ਨਾ ਨਾ, ਮਤਲਬ ਹੀ ਨਹੀਂ ਸੰਧੂ ਸਾਹਿਬ, ਇਹ ਮਤਲਬ ਹੀ ਨਹੀਂ ਆਪਣੇ ਕੰਮ।
ਜਿੱਥੇ ਬਣਿਆ ਹੁੰਦਾ ਪਸ਼ੂ
ਜਿਹੜੀ ਆਪਣੀ ਬਣੀ ਨਿਕਲੀ ਨਾ 35 ਦਿਨਾਂ ਦੀ, ਉਹ ਵੀ ਵੀਰ ਨੇ ਮੁੜ ਕੇ ਆਪਾਂ ਨੂੰ ਮਹੀਨੇ ਬਾਅਦ ਜਾ ਕੇ ਫੋਨ ਲਾ ਕੇ ਵਧਾਈ ਦਿੱਤੀ ਕਿ ਵੀਰੇ ਵਧਾਈ ਹੋਵੇ, ਤੇਰੀ ਗਾਂ ਸੂਣ ਵਾਲੀ ਆ।
ਉਹ ਤਾਂ ਗੱਲ ਹੋ ਗਈ ਨਾ, ਉਹਦਾ ਵਾਕਈ ਅਗਲੇ ਨੂੰ ਵੀ ਪਤਾ ਲੱਗ ਗਿਆ ਨਾ ਵੀ ਯਾਰ ਵਾਕਈ ਇੰਨੇ ਦਿਨਾਂ ਦੀ ਕਹੀ ਸੀ, ਨਿਕਲ ਆਈ ਆ।
ਹਾਂ, ਨਿਕਲ ਆਈ ਆ।
ਮੂੰਹ ਚੁੱਕ ਚੁੱਕ ਵੇਂਹਦਾ ਰਵੇ 25 ਦਿਨਾਂ ਦੀ ਹੈ, ਚਲੋ ਹੋਰ 25 ਦਿਨਾਂ ਨੂੰ ਚੈੱਕ ਕਰਾਵਾਂਗੇ।
ਹਾਂ, ਨਹੀਂ ਉਸ ਚੀਜ਼ ਦਾ ਮਤਲਬ ਨਹੀਂ ਸੰਧੂ ਸਾਹਿਬ।
ਬਿਲਕੁਲ ਜੀ, ਗੱਲ ਉਹਨੀ ਕੀ ਕੀਤੀ ਜਾਵੇ। ਲਓ ਵੀ ਇੱਕ ਬਹੁਤ ਪਿਆਰਾ ਇੱਧਰ ਨਗ ਵਿਖਾਉਣੇ ਭਰਾਵਾਂ ਨੂੰ। ਇਹ ਖੀਰੀ ਵੱਛੀ ਹੈ ਦੋਂਦੀ ਵੀਰੇ?
ਸੰਧੂ ਸਾਹਿਬ ਇਹਦੇ ਤੂੰ ਵੀ ਆ ਦੇ ਖੀਰੀ ਸੰਧੂ ਸਾਹਿਬ, ਖੀਰੀ।
ਲਓ ਵੀ ਖੀਰੀ ਵੱਛੀ ਦਿਖਾਉਣੇ ਆ, ਬਾਜ ਦਾ ਬੱਚਾ।
ਕੋਈ 1.5 ਸਾਲ ਲਾ ਲੇ, ਕੋਈ 2 ਸਾਲ ਲਾ ਲੇ, ਕੋਈ 1.75 ਲਾ ਲੇ ਤੇ ਮਹੀਨਾ ਇੱਕ ਰਹਿ ਗਿਆ ਸੂਣ ਚ।
ਹਾਂ ਲੈ
ਹਾਂ,
ਮਹੀਨਾ ਸਿਰਫ ਇੱਕ ਹੀ ਰਹਿ ਗਿਆ।
ਮਹੀਨਾ ਇੱਕ ਹੀ ਰਹਿ ਗਿਆ ਸੂਣ ਚ।
ਹਾਂ ਹਾਂ, ਲਓ ਵੀ
ਤੇ ਤੁਸੀਂ ਹਿਸਾਬ ਲਾ ਲਓ ਵੀ ਕਿਹੜੇ ਹਿਸਾਬ ਨਾਲ ਬਣੀ ਹੈ ਤੇ ਕਿਹੜੇ ਹਿਸਾਬ ਨਾਲ ਅਗਲੇ ਨੇ ਪਾਲੀ ਆ।
ਇਹ ਖੀਰੀ ਵੱਛੀ ਹੈ।
ਖੀਰੀ ਵੱਛੀ ਸੰਧੂ ਸਾਹਿਬ।
ਲੈ ਵੀ ਇਹ ਖੀਰੀ ਵੱਛੀ ਹੈ ਤੇ ਕਿਸੇ ਨੇ ਕਹਿਣਾ ਵੀ ਮਹੀਨਾ ਕਰਿਆ ਗਿਆ ਵੱਡੀ ਹੋਣ ਚ, ਤੇ ਹਰਜੀਤ ਦਾ ਮਹੀਨਾ ਕਰਿਆ ਗਿਆ ਸੂਣ ਚ।
ਆਹੋ, ਮਹੀਨਾ ਰਹਿ ਗਿਆ ਸੂਣ ਚ।
ਐ ਆਹ ਕਰੋ ਚੈੱਕ ਮੇਰਾ ਭਰਾ, ਲੇਵਟੀ ਲੂਵਟੀ ਥੱਲੇ ਲੱਥੀ ਲੁੱਥੀ ਤਾਂ ਪਤਾ ਲੱਗ ਜੂਗਾ ਝੋਲੀ ਝਾਲੀ ਤੋਂ, ਥੱਲਿਓਂ ਲਾਏ ਬਣਾਏ ਪਈ ਆ ਕਰਮਾਂ ਵਾਲੀ।
ਸੰਧੂ ਸਾਹਿਬ, ਪਹਿਲਾ ਸੂਆ ਦੇਣਾ ਕਿ ਕਰਮਾਂ ਵਾਲੀ ਘਰ ਬਾਹਰ ਪਾਲੂਗੀ ਤੇ ਦੂਜੇ ਸੂਏ ਨੂੰ ਪਾਊਗੀ ਪਟਾਕੇ।
ਹਾਂ, ਹਰਜੀਤ ਮੂੰਹ ਫੜਾਉਂਦੀ ਏ।
ਮੂੰਹ ਫੜ ਲਾਂਗੇ, ਨਹੀਂ ਫੜਾਉਂਦੀ ਹੋਊ ਤੇ।
ਲੈ ਵੀ, ਲੈ ਕਰੋ ਚੈੱਕ।
ਕਿਉਂ ਹੈ ਕਮਾਲਾਂ।
ਹਾਂ, ਨਹੀਂ ਨਹੀਂ, ਠੀਕ ਆ। ਲੈ ਵੀ ਯਕੀਨ ਨਹੀਂ ਆਉਣਾਗਾ ਕਈਆਂ ਭਰਾਵਾਂ ਨੂੰ, ਚਲੋ ਖੀਰੀਆਂ ਵੱਛੀਆਂ ਸੂੰਦੀਆਂ ਵੀ ਆ, ਏਡੀ ਗੱਲ ਵੀ ਨਹੀਂ, ਪਰ ਉਹੀ ਗੱਲ ਆ ਵੀ
ਹਾਂ ਸੰਧੂ ਸਾਹਿਬ, ਜਿਹੜੀਆਂ ਖੀਰੀਆਂ ਸੂੰਦੀਆਂ ਘਰ ਖਵਾਉਣੇ ਪੈਂਦੇ ਉਹਨਾਂ ਨੂੰ, ਫੇਰ ਬਣਦੀਆਂ ਜਾ ਕੇ।
ਆ ਕਰੋ ਚੈੱਕ। ਹਾਈਟ ਦੋਸਤੋ ਬੇਸ਼ੱਕ ਮੀਡੀਅਮ ਦੇ ਵਿੱਚ ਆ, ਲਵੀ ਜੀ ਵੱਛੀ ਆ, ਕੂਲੀ ਆ, ਛੋਟੀ ਹਾਈਟ ਦੇ ਵਿੱਚ ਆ, ਤੋਹਫਾ ਹੀ ਦੇਣਾ ਤੇ ਬਿਲਕੁਲ ਖੀਰੀ ਵੱਛੀ ਹੈ ਤੇ ਲੇਵਟੀ ਲੂਵਟੀ ਦੇਖੋ,
ਹਾਂ
ਆਹ ਕਰੋ ਚੈੱਕ। ਬਾਕੀ ਥਣ ਚਾਰੇ ਦੇਖੋ, ਇਹ ਵੇਲਾ ਕਿਹੜੀ ਕਰਮਾਂ ਵਾਲੀ ਕਿਹੜੀ ਰੁੱਤ ਚ ਕਦੋਂ ਤੇ ਕਦੋਂ ਬਣ ਬਣੂਗੀ ਹੈ।
ਹੈ ਗੱਲ ਵੇ, ਮੈਂ ਨਾ ਕੁਦਰਤ ਦੇ ਰੰਗ ਆ ਵੇ।
ਏਡੀਆਂ ਵੱਛੀਆਂ ਨੂੰ ਥਾਪੀ ਮਾਰ ਕੇ ਆਖੀਦਾ ਕੋਈ ਨੀ ਪੁੱਤ, ਜੇ ਤੂੰ 5-6 ਮਹੀਨੇ ਐਸ਼ ਕਰ।
5-6 ਮਹੀਨੇ ਐਸ਼ ਕਰ, ਫੇਰ ਵੇਖਾਂਗੇ ਜਦੋਂ ਬੋਲੀ ਬਾਲੀ ਕਿੱਥੇ ਆਉਂਦੇ ਸੌਣ ਭਾਦੋਂ।
ਹਾਂਜੀ, ਲੈ ਵੀ ਹਰਜੀਤ, ਦੇਣੇ ਕਿ ਦੇਣਾ ਕਿੰਨੇ ਦਾ, ਗਿਫਟ ਕਿੰਨੇ ਦਾ ਦੇਣਾ?
ਸੰਧੂ ਸਾਹਿਬ, ਜੇ ਇਹਦੀ ਹੁੰਦੀ ਲੁਧਿਆਣੇ ਲਾਗੇ ਭਾਰਾਪੁਰ ਪਿੰਡ 'ਚ, ਅਗਲਾ ਕਹਿੰਦਾ 55-60 ਹਜ਼ਾਰ ਦੀ ਐ ਵੇਲੇ ਹੀ ਆ, ਭਾਰਿਆਂ ਦੇ ਭਾਰੇ ਪੈਣਾ ਸੀ।
ਹਾਂ, ਫਿਰ ਉਹਨਾਂ ਭਾਰਾ ਦਾ ਪੈਣਾ ਸੀ।
ਤੇ ਸੰਧੂ ਸਾਹਿਬ ਆਪਾਂ ਕਰਨੀ ਹਾਂ ਨਹੀਂ ਦੇ ਦਈਏ 40 ਦੀ।
ਆਹੋ, ਹਾਂ, 40,000 ਦੀ
ਹਾਂਜੀ,
ਨਹੀਂ, 40 ਜ਼ਿਆਦਾ ਵਜਨ ਘੱਟ ਆ ਵੱਛੀ ਦਾ, ਜਾਇਜ਼ ਆਪੇ ਕਰਕੇ ਦੇ ਹੈ।
38, 38 ਦੀ,
38 ਦੀ ਹੋਰ ਵੱਜਦੀ ਛਾਲ ਮਾਰਦੇ, ਵੇਖ ਲੈ ਜੇ ਲੱਭਦਾ ਕੋਈ ਹੋਰ ਤੇ 32,000 ਦੀ।
35 ਦੀ, 32,000 ਦੀ ਹਾਂ ਨਾ ਦੇਣੀ ਏ। ਹਾਂ,
ਤੇ 32,000 ਦੀ ਦੋਸਤੋ ਅੰਸਰ ਵੱਛੀ ਨਹੀਂ ਲੈ ਕੇ ਜਾਣੀ ਕਿਸੇ ਭਰਾ ਨੇ, ਇਹ ਸੂਣ ਵਾਲੀ ਲੈ ਕੇ ਜਾਣੀ ਹੈ।
ਇਹ ਸੂਣ ਵਾਲੀ ਲੈ ਕੇ ਜਾਣੀ ਆ।
ਮਹੀਨਾ ਹਰਜੀਤ ਦਾ ਰਹਿੰਦਾ ਹੈ, ਉਹ ਮੇਰਾ ਭਰਾ ਬੇਸ਼ੱਕ ਇੱਥੇ ਤਸੱਲੀਆਂ ਕਰ ਕਰ ਲੈ ਕੇ ਜਾਵੇ, ਉਹ ਵਾਕਈ ਮਹੀਨਾ ਰਹਿੰਦਾ।
ਹਾਂ ਹਾਂ ਹਾਂ,
ਜੇ ਕਿਸੇ ਨੇ ਤਸੱਲੀ ਕਰਾਉਣੀ ਆ, ਉਹ ਮੇਰਾ ਭਰਾ ਕੋਈ ਆਪਦਾ ਕਾਰੀਗਰ ਬੰਦਾ ਵੀ ਨਾਲ ਲੈ ਕੇ ਆ ਜਾਇਓ।
ਕਿਉਂ 5-7 10 ਦਿਨ ਉੱਤੇ ਥੱਲੇ ਖੜਦੀ ਆ ਤੇ ਮੇਰਾ ਵੀਰ ਕਾਹਲੇ ਨਾ ਪਿਆ ਕਰੇ।
ਹਾਂ ਹਾਂ
ਹੁਣ ਮਾਹੀ ਅਲਟਰਾਸਾਊਂਡ ਦੇ ਹੁੰਦਾ ਨਹੀਂ ਆ ਵੀ ਨਾਲ ਤਰੀਕ ਲੈ ਕੇ ਦੇ ਦੇਣਗੇ ਵੀ ਇੰਨੀ ਤਰੀਕ ਨੂੰ ਆ ਜਾਓ, ਕਰ ਦਾਂਗੇ ਪਿਛਣਾ, ਉਹ ਕੰਮ ਤੇ ਨਹੀਂ ਆ ਭਾਜੀ।
ਹਾਂ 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 ਹਾਂ, ਬਿਲਕੁਲ ਬਿਲਕੁਲ, ਹਾਂ
ਇਹ ਡਾਕਟਰ ਆ, ਅੰਦਰ ਹੱਥ ਪਾ ਕੇ ਚੈੱਕ ਕਰਦਾ ਵਾ, ਮਹੀਨੇ ਖੰਡ ਦਾ ਵਾਧਾ ਘਾਟਾ ਹੋ ਜਾਂਦਾ ਵਾ, ਮਹੀਨੇ ਦਾ ਨਹੀਂ, ਚਲੋ 20-25 ਦਿਨਾਂ ਦਾ ਚੱਲਦਾ ਵਾ।
ਹਾਂ ਹਾਂ,
ਕੋਈ ਡੰਗਰ ਵੀ 10 ਦਿਨ ਉੱਤੇ ਲੈ ਜਾਂਦਾ ਵਾ, ਕੋਈ 15-20 ਦਿਨ ਡਾਕਟਰ ਨੂੰ ਭੁਲੇਖਾ ਪੈ ਜਾਂਦਾ ਵਾ।
ਬਿਲਕੁਲ ਬਿਲਕੁਲ ਹੋ ਜਾਂਦਾ ਬਿਲਕੁਲ।
ਇੰਨਾ ਕੁ ਮੇਰਾ ਵੀ ਸਬਰ ਕਰਿਆ ਕਰੋ, ਜ਼ਿਆਦਾ ਨਹੀਂ ਆ ਕਿ ਮੈਂ ਆਖਾਂ ਵੀ ਉਹ ਕੀ ਕਹਿੰਦੇ ਹੁੰਦੇ ਆ ਗੱਬਣਾ ਖਾਲੀ ਤੇ ਖਾਲੀ ਗੱਬਣਾ, ਉਹ ਕੰਮ ਨਹੀਂ ਹੋਏਗਾ।
ਹਾਂ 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 ਹਾਂ, ਲੈ ਵੀ ਭਰਾਵੋ ਕਰੋ ਗੱਲ। ਆ ਵੱਛੀ ਏ, ਬਾਕੀ ਲੇਵਟੀ ਲੂਵਟੀ ਸੋਹਣੀ ਬਣਾਈ ਆਉਂਦੀ ਏ, ਚਾਰੇ ਥਣ ਆ, ਬਾਕੀ ਚੱਡੇ ਚੁੱਡੇ ਵੀ ਤੁਸੀਂ ਵੇਖੋ ਵੀ ਸਾਫ ਸੁਥਰੀ ਆ। ਇਹ 32,000 ਦੀ ਮਿਲਣੀ ਆ, ਤੋਹਫਾ ਸ਼ੈ, ਮੇਰੇ ਭਰਾ ਕਰ ਲਿਓ ਕਾਬੂ। ਇੱਧਰ ਇੱਕ ਮਾਲੀ ਦਿਖਾਉਣੇ ਆ ਵੱਡਾ ਤੁਹਾਨੂੰ ਹੈ।
ਬੱਗੀ ਮੁੱਛ ਤੇ ਮੱਥੇ ਬੱਲ ਤੇ ਮਗਰ ਪੁਰਾਣੇ ਬੁੜੇ ਵਾਲੀਆਂ ਜਰਾਬਾਂ ਤੇ ਗਾੜ ਲਈ ਉਹ ਕੀ ਜਾਂਦੇ ਹੁੰਦੇ ਆ, ਜਿਹੜਾ ਅੰਗਰੇਜ਼ੀ ਦੇ ਜਾਂਦੇ ਹੁੰਦੇ ਆ ਐ ਕਲਾਸ ਦੇ ਤੇ ਗਾੜੀ ਉਹ ਪਾਈ ਫਿਰਦਾ ਵਾ।
ਆਹ ਵੇਖੋ, ਹਾਂ ਹਾਂ ਹਾਂ, ਉਹ ਐ ਕਿਹੜਾ ਸੀ ਉਹ ਅਗਲੀਆਂ ਬਿਲਕੁਲ ਜਵਾਨਾਂ ਵਾਲੀਆਂ, ਜਿਹੜੀ ਜੰਗ ਜਨਰੇਸ਼ਨ ਵਾਲੀਆਂ ਜਰਾਬਾਂ, ਮਗਰ ਬਜ਼ੁਰਗ ਵਾਲੀਆਂ ਜਿਹੜੀਆਂ ਗੋਡਿਆਂ ਤੱਕ ਹੁੰਦੀਆਂ ਨੇ, ਜਦੋਂ ਸਿਆਲ ਫੱਗਣ ਜਦੋਂ ਚੜਦਾ ਨਾ ਮਾਘ ਫੱਗਣ।
ਹਾਂ ਹਾਂ, ਜਿਹੜੀਆਂ ਗੋਡਿਆਂ ਤੱਕ। ਹਾਂ ਹਾਂ, ਤੇ ਖੀਰਾ ਬੱਚਾ ਜੇ।
ਲੈ ਵੀ ਲਓ ਜੀ, ਖੀਰਾ ਕੱਟਾ ਮਾਲੀ ਮੇਰਾ ਭਰਾ ਚੈੱਕ ਕਰੋ, ਆਹ ਦੇਖੋ।
ਸੀਲ ਸਗ ਪੂਰਾ।
ਹਾਂ, ਲਓ ਵੀ ਖੀਰਾ ਕੱਟਾ, ਠੀਕ ਆ ਜੀ, ਖੀਰਾ ਕੱਟਾ ਆ ਗਿਆ। ਬਾਕੀ ਨਿਸ਼ਾਨੀਆਂ ਪ੍ਰੋਪਰ, ਅੱਖ ਜਿਹੜੀ ਬੇਸ਼ੱਕ ਕਾਲੀ ਆ।
ਹਾਂ, ਅੱਖਾਂ ਦੀ ਸੰਧੂ ਸਾਹਿਬ ਦੋਵਾਂ ਦੇ ਨਿਸ਼ਾਨ ਜਵਾਬ ਹੈਗੇ ਪੂਰੇ।
ਬਾਕੀ ਮੋਸ਼ਨ ਆਸ ਚਾਰੇ ਪੈਰ ਧੁੱਪੇ ਆ। ਹਾਂ, ਟੈਸਟੀਕਲ ਦਾ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਬਾਕੀ ਇਹਦਾ ਬਾਡੀ ਸਟਰਕਚਰ ਵੇਖੋ ਵੀ ਕਿਵੇਂ ਦਾ ਵਾ, ਸਰੀਰਕ ਢਾਂਚਾ ਬਹੁਤ ਸੋਹਣਾ ਵਾ, ਠੰਡਾ ਧੀਰਾ ਬਹੁਤ ਜ਼ਿਆਦਾ।
ਹਾਂ, ਚੰਗਾ ਕੱਟਾ। ਉਮਰ ਕਿੰਨੀ, 15 ਕਿ 14 ਮਹੀਨੇ ਦੀ?
ਇਹ ਸੰਧੂ ਸਾਹਿਬ ਇਹ 16 ਕੁ ਮਹੀਨਿਆਂ ਦਾ, 15-16 ਮਹੀਨਿਆਂ ਦਾ।
16 ਕੁ ਮਹੀਨਿਆਂ ਦਾ।
ਆ ਵੇਖੋ
ਲਓ ਜੀ, 16 ਕੁ ਮਹੀਨੇ ਜਿਹੜੀ ਉਮਰ ਹੈ ਇਸ ਕੱਟੇ ਦੀ, ਠੀਕ ਆ। ਕੱਟਾ ਚੰਗਾ ਹੈ, ਚਲੋ ਕਿਸੇ ਭਰਾ ਨੇ ਗਾਂਹ ਸਾਂਭਣਾ ਹੈ, ਚਾਹੇ ਮਾਲ ਦੇ ਵਿੱਚ ਰੱਖਣਾ, ਚਾਹੇ ਰੇਹੜੀ ਲਾਉਣਾ ਹੈ, ਉਹ ਤੁਸੀਂ ਆਪਦਾ ਆਪ ਡਿਸੀਜਨ ਲੈ ਲਿਆ ਜੇ। ਬਾਕੀ ਕੱਟਾ ਚੰਗਾ, ਨਿਸ਼ਾਨ ਪ੍ਰੋਪਰ ਆ, ਚਾਰੇ ਪੈਰਾਂ ਤੇ ਪੂਛ ਵੀ ਬਿਲਕੁਲ ਉੱਪਰ ਤੱਕ ਵਾਈਟ ਆ। ਉਹ ਆਪਾਂ ਜਿਹੜਾ ਬਿਲਕੁਲ ਤੁਹਾਨੂੰ ਨਿਸ਼ਾਨੀਆਂ ਦੇ ਵਿੱਚ ਦਿਖਾਈ ਆ ਰਹੇ ਆ, ਠੀਕ ਆ।
ਸੰਧੂ ਸਾਹਿਬ ਬਿਲਕੁਲ ਬਿਲਕੁਲ ਜਾਇਜ਼ ਮਾਰਕਿੰਗ ਆ, ਬਿਲਕੁਲ ਜਾਇਜ਼ ਮਾਰਕਿੰਗ ਆ।
ਬਿਲਕੁਲ ਜੀ।
ਤੇ ਕਰਮਾਂ ਵਾਲੀ ਦੇ ਟੈਸਟੀਕਲ ਜਿਹੜਾ ਸਾਈਜ਼ ਉਹ ਵੀ ਬਹੁਤ ਸੋਹਣਾ ਵਾ, ਬਿਲਕੁਲ ਬਰਾਬਰ ਆ।
ਹਾਂ ਬਿਲਕੁਲ
ਗਾਂ ਇਹ ਵੀਰ ਖੜਦਾ ਕੋਈ, ਗਾਂ ਬੱਚੇ ਬੁੱਚੇ ਜਿਹੜੇ ਉਹ ਚੰਗੇ ਸੋਹਣੇ ਥਣਾਂ ਵਾਲੇ ਆਉਣਗੇ।
ਬਿਲਕੁਲ।
ਹਾਂਜੀ ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਬਰੀਡ ਆ ਕਰਮਾਂ ਵਾਲਾ, ਭਾਵੇਂ 45,000 ਦਾ ਵੇਚ ਦਈਏ, 40 ਦਾ ਵੇਚ ਦਈਏ, ਵਿਕਦਾ ਵਾ, ਪਰ ਆਪਾਂ ਹਾਂ ਵਾਲੇ ਕੰਮ ਹੁੰਦੇ।
ਹਰਜੀਤ, ਕੀ ਮੁੱਲ ਰਹੂ ਇਹਦਾ? ਹਾਂ ਆ ਆ
ਤੁਸੀਂ ਦੱਸੋ ਕਿੰਨੇ ਦਾ ਦੇ ਦਈਏ ਅੱਜ?
ਜਾਇਜ਼ ਆਪੇ ਕਰਕੇ ਦੇ ਦੇ।
ਸੰਧੂ ਸਾਹਿਬ ਤੁਸੀਂ ਦੱਸਣਾ ਅੱਜ ਇਹਦਾ।
ਮੈਂ ਨਾ ਦੇ ਦਈਏ ਪੰਜੀ ਪੁੰਜੀ ਜੋ ਮਾਨਤਾਨ ਕਰ ਦਈਏ, ਕਰ ਦਈਏ ਕਿ ਬਸ ਆ ਗਿਆ ਟਿਕਾਣੇ ਕੰਮ, ਬਸ ਠੀਕ ਆ।
ਪੰਜੀ ਦਾ ਮਾਨਤਾਨ ਕਰ ਦਈਏ, 22,000 ਤੇ 200 ਰੁਪਇਆ ਛੋੜ ਕਰਾਂਗੇ। ਆ ਗਿਆ ਟਿਕਾਣੇ ਕੰਮ। ਹਾਂ ਨਾ ਕੰਮ ਆ ਮੇਰੇ ਵੀ। ਬਾਕੀ ਬੇਨਤੀ ਇਹ ਆ, ਨਰਖ ਪਰਖ ਆਪਦੀ ਇੱਥੇ ਕਰਕੇ ਲੈ ਕੇ ਜਾਓ, ਠੀਕ ਆ।
ਹਾਂ
ਤੇ ਮਾਲ ਜਿਹੜਾ ਵਾ ਸਾਫ ਸੁਥਰਾ ਲਾਓ, ਮਹਿੰਗੇ ਸਸਤੇ ਵਾਲਾ ਪਿਆ ਕਰੋ ਕਿ 2000 ਸਸਤਾ ਆ ਗਿਆ, ਚੱਲ ਚੁੱਕ ਕੇ ਸੁੱਟ ਸਾਈ ਪਤਾ ਨਹੀਂ ਕੀ ਹੋ ਜਾਣਾ, ਕੁੱਖ ਨਹੀਂ ਹੁੰਦਾ।
ਹਾਂ ਹਾਂ, ਪਸ਼ੂ ਵੇਖਿਆ ਕਰੋ
ਇੱਥੇ ਕਈ ਆਏ ਕਈ ਗਏ, ਬਥੇਰੀਆਂ ਆਉਣੀਆਂ ਬਥੇਰੀਆਂ ਜਾਣੀਆਂ ਵਾ, ਤਸੱਲੀ ਨਾਲ ਰਿਹਾ ਕਰੋ।
ਬਸ ਬਸ ਬਸ। ਹਾਂ, ਲਓ ਵੀ ਇਹ ਗੱਲਬਾਤ ਸੀ ਦੋਸਤੋ, ਇਹ ਅੱਜ ਮਾਲ ਸੀਗਾ, ਤੁਸੀਂ ਤਸੱਲੀ ਨਾਲ ਦੇਖ ਲਿਆ। ਜਿੰਨੀ ਜਿੰਨੀ ਵੀ ਆਪਾਂ ਤੁਹਾਨੂੰ ਤਸੱਲੀ ਦਿੱਤੀ ਆ ਜਾਂ ਮਾਲਕ ਓਨਰ ਨੇ ਦੁੱਧ ਦੀ ਤਸੱਲੀ ਦਿੱਤੀ ਆ, ਆਪਣੀ ਤਸੱਲੀ ਕਰ ਕਰ ਖੜੋ, ਠੀਕ ਆ ਜੀ। ਹਮੇਸ਼ਾ ਹੀ ਆਪਾਂ ਕਹਿੰਦੇ ਆ ਰਹੇ ਆ ਮੁੱਲ ਜਾਇਜ਼ ਆ, ਵਾਜਬ ਰੇਟ ਆ। ਬਾਕੀ ਇਹ ਅੱਜ ਮਾਲ ਸੀ ਤੇ ਹਰਜੀਤ ਇੱਕ ਨੰਬਰ ਆਪਣੇ ਕਰਦੇ ਸਾਂਝੇ।
ਸੰਧੂ ਸਾਹਿਬ 98151 70164 ਤੇ 73475 70164, ਇਹ ਦੋਵੇਂ number calling number, WhatsApp number, ਦੋਵੇਂ ਨੰਬਰ ਆਪਣੇ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਸੋ ਦੋਸਤੋ ਇਹ ਨੰਬਰ ਸਕਰੀਨ ਦੇ ਉੱਪਰ ਚਾਲੂ ਕਰਤੇ ਆ, ਕਾਲ ਕਰੋ, ਗੱਲਬਾਤ ਕਰੋ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਸੋ ਜਿਹੜੇ ਭਰਾ ਸਪੋਰਟ ਕਰਦੇ ਆ, ਸ਼ੇਅਰ ਕਰਦੇ ਆ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।